ਜਿਨ੍ਹਾਂ ਵੱਲੋਂ ਸਾਡੇ ਨਗਰ ਦੇ ਵਿੱਚ ਇਸ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਹੈ ਤੇ ਅੱਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਜਾ ਰਿਹਾ ਸਾਡਾ ਨਗਰ। ਆਉਣ ਵਾਲੇ ਸਮੇਂ 'ਚ ਵੱਡੇ ਕਬੱਡੀ ਕੱਪ ਜਿਹੜੇ ਆ ਉਹ ਦੁਧਾਲੇ ਦੇ ਖੇਡ ਮੈਦਾਨ ਦੇ ਵਿੱਚ ਹੋਣਗੇ। ਅਸੀਂ ਸਮੁੱਚੀ ਗ੍ਰਾਮ ਪੰਚਾਇਤ ਨਗਰ ਵੱਲੋਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਯੂਥ ਸਪੋਰਟਸ ਕਲੱਬ ਦੁਧਾਲੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਵੀਰ ਰਣੀ ਕੱਟਾ, ਜਿਨ੍ਹਾਂ ਦੀ ਤਿਆਰ ਕੀਤੀ ਹੋਈ ਟੀਮ ਅੱਜ ਆਉਣਗੇ, ਵਧੀਆ ਮੁਕਾਬਲਾ ਕਰਕੇ ਇਸ ਮੈਚ ਦੇ ਵਿੱਚ, ਟੂਰਨਾਮੈਂਟ ਦੇ ਵਿੱਚ ਫਸਟ ਜੇਤੂ ਟੀਮ ਬਣੀ, ਉਹਨੂੰ ਵੱਡਾ ਸਤਿਕਾਰ ਜਿਹੜਾ ਉਹ ਸਾਰੇ ਨਗਰ ਵੱਲੋਂ ਦਿੱਤਾ ਜਾ ਰਿਹਾ ਹੈ। ਖਿਡਾਰੀਆਂ ਤੇ ਮਾਲਕ ਚੜ੍ਹਦੀ ਕਿਰਪਾ ਰੱਖੇ। ਆਓ ਜੀ, ਸੈਕੰਡ ਟੀਮ ਜੱਬੋਵਾਲ, ਸੈਕੰਡ ਟੀਮ ਜੱਬੋਵਾਲ, ਉਹ ਵੀ ਆ ਕੇ ਮੇਰੇ ਵੀਰ ਆਪਣਾ ਮਾਨ ਸਨਮਾਨ ਜਿਹੜਾ ਪ੍ਰਾਪਤ ਕਰੋ ਜੀ। ਜੱਬੋਵਾਲ ਦੀ ਟੀਮ ਜਿਹੜੀ ਸੈਕੰਡ ਪ੍ਰਾਈਜ਼, ਉਹ ਵੀ ਅੱਜ ਦੁਧਾਲੇ ਦੇ ਇਸ ਟੂਰਨਾਮੈਂਟ ਦੇ ਵਿੱਚ ਆ ਕੇ ਆਪਣਾ ਮਾਨ ਸਨਮਾਨ ਜਿਹੜਾ ਪ੍ਰਾਪਤ ਕਰ ਰਹੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਖਿਡਾਰੀ ਸਾਡੇ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਖਿਡਾਰੀ ਹੈ, ਜਿਹੜੇ ਇਹਨਾਂ ਦੋਨਾਂ ਚਾਰਾਂ ਟੀਮਾਂ ਦੇ ਵਿੱਚ ਬੜੇ ਵਧੀਆ ਢੰਗ ਨਾਲ ਆਪਣੀ ਖੇਡ ਦਾ ਪ੍ਰਦਰਸ਼ਨ ਕੀਤਾ। ਇਹ ਹੈ ਪੰਜਾਬ ਦੀ ਜਵਾਨੀ, ਜਿੱਥੇ ਸਾਨੂੰ ਵੱਡਾ ਮਾਣ ਹੈ, ਵੱਡਾ ਸਤਿਕਾਰ ਇਹਨਾਂ ਜੀ। ਚਾਰ ਸਾਡੇ ਅਡਾਪੜ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਜ਼ੀਰ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਸਮੁੱਚੀ ਗ੍ਰਾਮ ਪੰਚਾਇਤ ਨਗਰ ਦੁਧਾਲੇ ਦਾ ਬਹੁਤ ਬਹੁਤ ਧੰਨਵਾਦ, ਜਿਹਨਾਂ ਵੱਲੋਂ ਅੱਜ ਵੱਡਾ ਇਹ ਟੂਰਨਾਮੈਂਟ ਕਰਾਇਆ ਗਿਆ ਹੈ। ਉੱਥੇ ਸਰਦਾਰ ਜਸਵੀਰ ਸਿੰਘ ਜੀ ਕੰਗ ਸਾਹਿਬ ਦਾ ਵੱਡਾ ਮਾਣ ਜਿਹੜਾ ਸਾਰੇ ਨਗਰ ਵੱਲੋਂ ਅੱਜ ਇਸ ਟੂਰਨਾਮੈਂਟ ਦੇ ਵਿੱਚ ਕੀਤਾ ਜਾ ਰਿਹਾ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਹੀ ਸ਼ਾਨਦਾਰ ਇਸ ਮੁਕਾਬਲੇ ਦੇ ਵਿੱਚ ਜਿੱਥੇ ਟੀਮਾਂ ਨੇ ਵਧੀਆ ਪ੍ਰਦਰਸ਼ਨ ਕੀਤਾ, ਉੱਥੇ ਸਾਡੇ ਦਾਨੀ ਵੀਰਾਂ ਨੇ ਇਹ ਖੇਡ ਮੇਲਾ ਕੱਲਾ ਦੁਧਾਲੇ ਦਾ ਖੇਡ ਮੇਲਾ ਨਹੀਂ, ਇਹ ਤਾਂ ਸਾਰੇ ਇਲਾਕੇ ਦਾ ਖੇਡ ਮੇਲਾ ਬਣ ਗਿਆ। ਆਂਢੀ ਗੁਆਂਢੀ ਪਿੰਡਾਂ ਤੋਂ ਵੀ ਮਾਇਆ ਦੇ ਖੁੱਲੇ ਗੱਫੇ ਇਸ ਖੇਡ ਮੇਲੇ ਵਾਸਤੇ ਪੁੱਜੇ ਹੈ। ਅਸੀਂ ਸਾਰੇ ਦਾਨੀ ਵੀਰਾਂ ਦਾ ਸਮੁੱਚੇ ਨਗਰ ਪੰਚਾਇਤ ਦੁਧਾਲੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਹੀ ਸ਼ਾਨਦਾਰ ਇਹ ਮੁਕਾਬਲਾ ਜਿਹੜਾ ਹੈ ਅੱਜ ਜਿੱਥੇ ਕਬੱਡੀ ਦੇ ਹੋਏ ਆ, ਉੱਥੇ ਵੱਡੇ ਮਾਣ ਵੀ ਜਿਹੜੇ ਉਹ ਕੀਤੇ ਜਾ ਰਹੇ ਆ।
ਹਾਂਜੀ, ਦੇਖਿਓ ਜੀ ਇੱਧਰ ਸਾਰੇ। ਠੀਕ ਹੈ ਜੀ।
ਦਸ ਫੋਟੋ ਵੱਡੀਆਂ ਕਰਾ ਕੇ ਉਹਦਾ ਬਿੱਲ ਜਿਹੜਾ
ਉਹ ਨਿਆਣਾ, ਉਹ ਛੋਟੇ ਨਿਆਣਾ ਨੂੰ ਦੇਤਾ ਉਹਨੂੰ।
ਜਿੱਥੇ ਛੋਟੇ ਗੁਲਾਬ ਦੇ ਫੁੱਲ ਵਰਗੇ ਬੱਚੇ ਬੱਚੀਆਂ ਨੇ ਰੀਸਾਂ ਲਾਈਆਂ, ਰੱਸਾ ਖਿੱਚ ਕੇ ਦਿਖਾਇਆ, ਕਬੱਡੀ ਦਾ ਮੈਚ ਲੜਕੀਆਂ ਦਾ ਕਰਾਇਆ, ਉੱਥੇ ਨੌਜਵਾਨਾਂ ਦਾ ਵੀ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਹੈ ਅੱਜ ਇਸ ਦੁਧਾਲੇ ਦੇ ਖੇਡ ਮੈਦਾਨ 'ਚ ਦੇਖਣ ਨੂੰ ਮਿਲਿਆ। ਹਾਂਜੀ, ਸਾਡੇ ਜਸਪਾਲ ਜੀ ਤੇ ਮੋਹਨ ਥਾਂਦੀ ਜੀ, ਜੋ ਸਾਡੇ ਬਲਵੀਰ ਸਿੰਘ ਜੀ ਥਾਂਦੀ ਦੇ ਨਾਲ ਆਏ ਆ, ਉਹ ਵੀ ਆ ਕੇ ਸਰੂਪਾ ਪ੍ਰਾਪਤ ਕਰਨਗੇ। ਆਓ ਜੀ, ਜ਼ਬਾਨ ਜੀ ਲੈ ਕੇ ਆ ਜਾਓ ਜੀ, ਕਿਉਂਕਿ ਇਹ ਸਾਡੇ ਗੜ੍ਹ ਬਡਾਣੇ ਤੋਂ ਸਾਡੇ ਨੌਜਵਾਨ ਸਾਥੀ ਨਾਲ ਬਲਵੀਰ ਸਿੰਘ ਜੀ ਥਾਂਦੀ ਸਾਹਿਬ ਦੇ ਨਾਲ ਪੁੱਜੇ ਹੈ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੋਲਿਆ ਕਰ।
ਮੈਂ ਕਿਆ ਬੋਲਾਂ? ਮੈਂ ਨਾਲ ਇੱਕ ਫੋਟੋ ਖਿਚਾਣੀ, ਮੈਂ ਸਵੇਰ ਦੀ ਖਿਚਾਈ ਨਹੀਂ।
ਆ ਦੀਪ ਦੀ ਫੋਟੋ।
ਜ਼ਿੰਮੇਵਾਰੀ ਸਾਰੇ ਨਗਰ ਨੇ ਬਖਸ਼ੀ ਹੈ, ਸੋ ਉਹਨਾਂ ਦਾ ਵੀ ਵੱਡਾ ਸਤਿਕਾਰ ਜਿਹੜਾ ਸਮੁੱਚੀ ਗ੍ਰਾਮ ਪੰਚਾਇਤ ਨਗਰ ਦੁਧਾਲਾ ਵੱਲੋਂ ਕੀਤਾ ਜਾ ਰਿਹਾ ਸੀ ਸਰਪੰਚ ਸਾਹਿਬ ਦਾ।
ਫੋਟੋ ਖਿੱਚ, ਫੋਟੋ ਖਿੱਚ।
ਸਤਿ ਸ੍ਰੀ ਅਕਾਲ, ਕਿਉਂਕਿ ਸਿਹਰਾ ਸਾਰੇ ਨਗਰ ਦੇ ਸਾਰੇ।
ਗਈ ਜੀ, ਹੋ ਗਈ ਆ, ਖਿੱਚ ਹੁਣ ਨਾਲ ਨਾਲ ਕਰਾ।
ਸਤਿ ਸ੍ਰੀ ਅਕਾਲ। ਸੋ ਮੇਰਾ ਵਾਹਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਾਰੇ ਨਗਰ ਤੇ ਏਕਤਾ ਇਤਫਾਕ ਬਣਾਈ ਰੱਖੇ, ਹਰ ਕਾਰਜ ਦੇ ਵਿੱਚ ਸਾਰਾ ਨਗਰ ਇਕੱਠੇ ਹੋ ਕੇ ਕਾਰਜ ਨੂੰ ਸਫਲ ਕਰੇ। ਬਾਹਰ ਬੈਠੇ ਐਨਆਰਆਈ ਵੀਰ ਵੀ ਇਹੋ ਚਾਹੁੰਦੇ ਕਿ ਸਾਰਾ ਨਗਰ ਏਕਤਾ ਇਤਫਾਕ ਦੇ ਨਾਲ ਜੁੜਿਆ ਰਹੇ, ਇਸੇ ਤਰ੍ਹਾਂ ਖੇਡ ਮੇਲੇ ਆਪਣੇ ਨਗਰ ਦੇ ਵਿੱਚ ਡਿਵੈਲਪਮੈਂਟ ਦੀ। ਸਤਿ ਸ੍ਰੀ ਅਕਾਲ। ਸਾਡੇ ਲੇਡੀ ਪੰਚਾਇਤ, ਹਾਂਜੀ, ਆ ਜਾਓ ਜੀ ਲੱਗੇ। ਜਸਵੀਰ ਕੌਰ ਜੀ, ਸਤਿ ਸ੍ਰੀ ਅਕਾਲ। ਊਸ਼ਾ ਰਾਣੀ ਜੀ, ਆ ਜਾਓ ਲੱਗੇ। ਬਹੁਤ ਵੱਡਾ ਮਾਣ ਹੈ, ਸਤਿਕਾਰ ਹੈ। ਸਤਿ ਸ੍ਰੀ ਅਕਾਲ। ਸਾਡੇ ਸਾਬਕਾ ਸਰਪੰਚ ਸਾਹਿਬ, ਉਹਨਾਂ ਦਾ ਵੀ ਮਾਣ ਤਾਣ ਸੁਰਿੰਦਰ ਕੌਰ ਜੀ ਸਰਪੰਚ ਸਾਹਿਬ।
ਮੈਂ ਹੁਣ ਆਪਣੀ ਤੈਂ ਨਹੀਂ ਖਿਚਾਣੀ।
ਨਾਲ ਨਾਲ ਹੋ ਜਾਓ ਸਾਰੇ ਜਣੇ, ਇੱਕ ਹੋਰ ਫੋਟੋ ਕਰ ਦਈਏ ਜੀ। ਨਾਲ ਹੋ ਜਾਓ, ਆ ਜਾਓ ਬਾਈ, ਨਾਲ ਹੋ ਜਾਓ।
ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ। ਸਾਡੇ ਦਲੇਰ ਸਿੰਘ ਜੀ ਪੰਚ ਸਾਹਿਬ, ਉਹ ਵੀ ਆਪਣਾ ਮਾਨ ਸਨਮਾਨ ਜਿਹੜਾ ਹੈ ਪ੍ਰਾਪਤ ਕਰ ਰਹੇ ਆ।
ਸਤਿ ਸ੍ਰੀ ਅਕਾਲ।
ਤੇ ਨਾਲ ਹੀ ਸਾਡੇ ਕਲੱਬ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਯੂਥ ਸਪੋਰਟਸ ਕਲੱਬ, ਜਿਨ੍ਹਾਂ ਨੇ ਵੱਡਾ ਉਪਰਾਲਾ ਕੀਤਾ ਸਾਰੇ ਨਗਰ ਦੇ ਨਾਲ ਹੋ ਕੇ। ਨਹੀਂ ਜੀ, ਆਓ ਪ੍ਰਧਾਨ ਜੀ, ਇਹ ਮਾਣ ਹੈ ਸਾਰੇ ਨਗਰ ਵੱਲੋਂ, ਸਤਿਕਾਰ ਹੈ ਸਰਦਾਰ ਮਨਜੀਤ ਸਿੰਘ ਜੀ ਪ੍ਰਧਾਨ ਸਾਹਿਬ। ਸਤਿ ਸ੍ਰੀ ਅਕਾਲ।
ਮੇਰਾ ਪਿਆਰ ਨਹੀਂ ਕੀਤਾ ਕਰਦਾ ਯਾਰ। ਨੱਠੋ ਇੱਧਰ, ਚਲੋ ਇੱਧਰ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਪਾਣੀ ਲਿਆਓ ਐ ਆ।
ਹਾਂ, ਸਰਦਾਰ ਕਸ਼ਮੀਰ ਸਿੰਘ ਜੀ
ਸਤਿ ਸ੍ਰੀ ਅਕਾਲ।
ਸਾਰੇ ਨਗਰ ਵੱਲੋਂ ਵੱਡਾ ਸਤਿਕਾਰ ਜਿਹੜਾ ਦਿੱਤਾ ਗਿਆ ਹੈ। ਅਸੀਂ ਸਰਦਾਰ ਕਸ਼ਮੀਰ ਸਿੰਘ ਜੀ ਲੰਬੜਦਾਰ ਸਾਹਿਬ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਨਿਰਮਲ ਸਿੰਘ ਜੀ ਪੰਚ ਸਾਹਿਬ, ਉਹ ਵੀ ਆ ਕੇ ਆਪਣਾ ਮਾਨ ਸਨਮਾਨ ਲੈਣ। ਸਰਦਾਰ ਨਿਰਮਲ ਸਿੰਘ ਜੀ ਪੰਚ ਸਾਹਿਬ, ਉਹ ਵੀ ਆ ਕੇ ਆਪਣਾ ਮਾਨ ਸਨਮਾਨ ਜਿਹੜਾ ਹੈ ਉਹ ਪ੍ਰਾਪਤ ਕਰਨਾ।
ਨਿਰਮਲ ਸਿੰਘ ਜਥੇਦਾਰ ਕਿੱਧਰ ਚੱਲ ਗਿਆ ਹੈ? ਸਰਦਾਰ ਊਧਮ ਸਿੰਘ, ਇਹ ਗਰਾਊਂਡ 'ਚ ਬੜੀ ਸੇਵਾ ਹੈ ਇਹ ਮੁੰਡੇ ਦੀ। ਆ ਜਾ ਆ ਜਾ।
ਨੇੜੇ ਉਹ ਗੱਲ ਨੇ, ਜ਼ੂਮ ਨਾਲ ਨਹੀਂ ਇੰਨੀ ਕਲੈਰਿਟੀ ਬਣਦੀ।
ਸਰਦਾਰ ਊਧਮ ਸਿੰਘ, ਇਹ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਇਹ ਨਾਂ ਬੜਾ ਵੱਡਾ ਆ, ਇਹਨੂੰ ਕਾਇਮ ਰੱਖਣਾ। ਊਧਮ ਸਿੰਘ ਨੇ ਲੰਡਨ 'ਚ ਜਾ ਕੇ ਗੋਲੀ ਮਾਰੀ ਸੀ ਗੋਰੇ ਦੀ ਹਿੱਕ 'ਚ। ਤੇ ਆਪਾਂ ਜਥੇਦਾਰੀਆਂ ਨਿਭਾਉਣੀਆਂ, ਚਲੋ ਅਸੀਂ ਤਾਂ ਬਹੁਤ ਪਿੱਛੇ ਆ, ਇਹਨੂੰ ਨਿਭਾ ਲਈ।
ਅੱਜ ਇਸ ਖੇਡ ਮੇਲੇ ਦੇ ਕੁੰਭ ਵਿੱਚ ਆ ਕੇ ਬੜਾ ਮਨ ਖੁਸ਼ ਹੋਇਆ ਹੈ। ਇਹ ਨਗਰ ਨੇ ਬੜਾ ਨਿਮਾਣਾ ਖੱਟਿਆ। ਹਰੇਕ ਸਾਲ ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਆ। ਟੂਰਨਾਮੈਂਟ ਕਰਾਉਣ ਦਾ ਮਤਲਬ ਇਹ ਹੁੰਦਾ ਅਸੀਂ ਨਸ਼ਿਆਂ ਤੋਂ ਦੂਰ ਰੱਖਣਾ, ਨੌਜਵਾਨਾਂ ਦੀ ਜੋਸ਼ ਔਰ ਹੋਸ਼ ਨੂੰ ਸੰਭਾਲ ਕੇ ਰੱਖਣਾ। ਬਹੁਤ ਇਹ ਨਗਰ ਜਿਹੜੇ ਦੁਧਾਲਾ, ਵਜੀਦਪੁਰ ਚੜ੍ਹਦੀ ਕਲਾ ਚੋਂ ਆਏ, ਔੜ ਬਲਾਕ ਦੇ ਦਿਲ ਆ, ਨਵੇਂ ਸ਼ਹਿਰ ਵਿੱਚ ਇਹਨਾਂ ਦਾ ਨਾਮ ਆ। ਬਹੁਤ ਮਨ ਨੂੰ ਖੁਸ਼ੀ ਹੁੰਦੀ ਆ। ਅੱਜ ਇੱਥੇ ਸਾਡੇ ਹਲਕਾ ਇੰਚਾਰਜ ਨੇ ਆਉਣਾ ਸੀਗਾ, ਉਹ ਕਾਫੀ ਆ ਵਾਇਰਸ ਜਿਹਾ ਚੱਲ ਰਿਹਾ, ਬੁਖਾਰ ਉਹਨਾਂ ਨੂੰ ਇੱਕ ਸੌ ਚਾਰ ਵਾ। ਮੈਨੂੰ ਥੋੜ੍ਹੀ ਦੇਰ ਪਹਿਲਾਂ ਫੋਨ ਆ ਗਿਆ ਸੀਗਾ ਕਿ ਡਾਂਗ ਸਾਹਿਬ ਤੁਸੀਂ ਜਾਇਓ, ਤੁਸੀਂ ਜੋ ਕਹਿਣਾ ਕਹਿ ਦਿਓ। ਜੋ ਨਗਰ ਦੀ ਮੰਗ ਹੋਊਗੀ, ਜੋ ਇਸ ਇਲਾਕੇ ਦੀ ਮੰਗ ਹੋਊਗੀ, ਵਜੀਦਪੁਰ ਵਾਲਿਆਂ ਦੀ ਹੋਊਗੀ, ਦੁਧਾਲੇ ਵਾਲਿਆਂ ਦੀ ਹੋਊਗੀ, ਸਾਡੇ ਇਸ ਸਰਕਾਰ ਦੇ ਦੋ ਸਾਲ ਰਹਿੰਦੇ ਆ, ਉਹ ਸਾਰੀਆਂ ਪੂਰੀਆਂ ਕਰਾਂਗੇ। ਕੋਈ ਪੈਸੇ ਦੀ ਕਮੀ ਨਹੀਂ ਹੈ। ਕਿਉਂ ਹੁਣ ਜਿਹੜਾ ਟੈਕਸ ਬਾਕੀ ਸਟੇਟਾਂ ਵੱਲ ਬਾਕੀ ਸੀਗਾ ਢਾਈ ਹਜ਼ਾਰ ਕਰੋੜ ਦਾ, ਉਹ ਸਾਨੂੰ ਪੰਜਾਬ ਸਰਕਾਰ ਨੂੰ ਆ ਚੁੱਕਾ ਆ। ਔਰ ਥੋੜ੍ਹੇ ਸਾਡੇ ਮੁੱਖ ਮੰਤਰੀ ਸਾਹਿਬ ਔਰ ਮੰਤਰੀ ਸਾਹਿਬ ਦਿੱਲੀ ਬਿਜੀ ਆ, ਪੰਜ ਤਰੀਕ ਨੂੰ ਇਲੈਕਸ਼ਨ ਆ। ਆਉਂਦੇ ਸਮੇਂ ਵਿੱਚ ਇਹ ਮਾਰਚ ਦੇ ਪਹਿਲਾਂ ਪਹਿਲਾਂ ਮੈਂ ਇੱਥੇ ਨਗਰ ਨਿਵਾਸੀਆਂ ਨੂੰ ਔਰ ਗ੍ਰਾਮ ਪੰਚਾਇਤ ਨੂੰ ਭਰੋਸਾ ਦਿੰਦਾ ਹਾਂ, ਜੋ ਤੁਸੀਂ ਕਹੋਗੇ ਤੁਹਾਨੂੰ ਲਿਆ ਕੇ ਦੇਵਾਂਗੇ, ਕੋਈ ਫਿਕਰ ਨਹੀਂ ਕਰਨਾ ਹੈਗਾ। ਤੁਸੀਂ ਵਧਾਈ ਦੇ ਪਾਤਰ ਹੋ, ਇਲਾਕੇ ਦਾ ਨਾਮ ਰੋਸ਼ਨ ਕਰਦੇ ਹੋ, ਇਲਾਕੇ ਨੂੰ ਸੇਧ ਦਿੰਦੇ ਹੋ। ਔਰ ਵਜੀਦਪੁਰ ਦੀ ਗ੍ਰਾਮ ਪੰਚਾਇਤ, ਦੁਧਾਲੇ ਦੀ ਗ੍ਰਾਮ ਪੰਚਾਇਤ, ਸਾਡੇ ਸਰਪੰਚ ਸਾਹਿਬ ਕਰਨਾ ਆ, ਸਾਬਕਾ ਸਰਪੰਚ ਸਾਹਿਬ ਇੱਥੇ ਹੈਗੇ ਆ, ਮੌਜੂਦਾ ਪੰਚਾਇਤ ਸਾਰੀ ਹੈਗੀ ਆ। ਤੁਹਾਨੂੰ ਮੈਂ ਹਲਕਾ ਇੰਚਾਰਜ ਨੂੰ ਭਰੋਸਾ ਦਿੰਦਾ, ਜੋ ਤੁਸੀਂ ਕਹੋਗੇ ਉਹ ਕਰਕੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਭਾਜੀ ਜਸਵੀਰ ਸਿੰਘ ਡਾਂਗ, ਸਾਡੇ ਬੜੇ ਮਿੱਤਰ ਪਿਆਰੇ ਆ। ਹੁਣ ਲਫ਼ਜ਼ ਨਹੀਂ ਹੈਗੇ, ਮੈਂ ਕਹਿ ਨਹੀਂ ਕੁਝ ਵੀ ਸਕਦਾ। ਮੇਰੀ ਤਾਂ ਗੁਰੂ ਅੱਗੇ ਅਰਦਾਸ ਆ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਅੱਗੇ ਕੀ ਅਰਦਾਸ। ਸੋ ਸੱਚੇ ਪਾਤਸ਼ਾਹ ਅੱਗੇ ਅਰਦਾਸ ਆ। ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਜਾਣਦੇ ਹੋ, ਅਸੀਂ ਹੁਣ ਮੂੰਹੋਂ ਨਹੀਂ ਕਹਿਣਾ ਹੈਗਾ। ਬੇਨਤੀ ਵੀ ਬਸ ਸਾਰੇ ਨਗਰ ਦੀ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਸਾਡਾ ਇੱਕ ਕਾਰਜ ਰਹਿੰਦਾ, ਉਹਨੂੰ ਬੰਨੇ ਲਾ ਦਿਓ ਬਸ।
ਅਸੀਂ ਤੁਹਾਡੇ ਨਗਰਾਂ ਦੇ ਹੀ ਆ, ਇਹ ਨਗਰਾਂ ਸਾਡੀ ਬਹੁਤ ਰਿਸ਼ਤੇਦਾਰੀ ਹੈ। ਮੈਂ ਇਹਨਾਂ ਨਗਰਾਂ 'ਚ ਹੀ ਆ। ਜੇ ਤੁਸੀਂ ਕਹਿ ਕੇ ਮੰਗਿਆ ਤਾਂ ਕਿਆ ਮੰਗਿਆ, ਜੇ ਮੈਂ ਆਪਣੇ ਆਪ ਨਾਲ ਲਿਆ ਕੇ ਦਿੱਤਾ ਫਿਰ ਮੇਰਾ ਵੀ ਹੋਣਾ ਕਿਆ ਆ। ਮੈਂ ਵੀ ਜ਼ਿਲ੍ਹੇ ਮੈਂ ਵੀ ਜ਼ਿਲ੍ਹੇ ਦਾ ਬੁੱਧੀਜੀਵੀ ਸੈੱਲ ਦਾ ਪ੍ਰਧਾਨ ਹਾਂ। ਬੁੱਧੀਜੀਵੀ ਕਿਹਨੂੰ ਕਹਿੰਦੇ? ਅਕਲਮੰਦ ਨੂੰ ਕਹਿੰਦੇ। ਜੇ ਮੈਂ ਇਹਨਾਂ ਪਿੰਡਾਂ ਨੂੰ ਕੁਝ ਲਿਆ ਕੇ ਨਹੀਂ ਦਿੱਤਾ ਫਿਰ ਅਕਲਮੰਦ ਨਹੀਂ, ਮੈਂ ਥੱਲੇ ਛੱਡ ਜਾਣਾ।
ਸੋ ਬਹੁਤ ਬਹੁਤ ਪੱਤਰ ਲਿਖਿਆ, ਬੋਲ ਦਿਓ ਜੀ ਭਾਜੀ, ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਬੁਲਾਰਾ ਦਾ ਲੀਡਰ ਨਹੀਂ, ਮੇਰੀ ਇੱਕ ਡਿਊਟੀ ਪਿੰਡ ਵੱਲੋਂ ਲੱਗੀ, ਪਿੰਡ ਸੈਦਪੁਰ ਵੱਲੋਂ। ਸਾਡੇ ਪਿੰਡ ਆਏ ਸੀ ਤਾਂ ਉਹਨਾਂ ਨੇ ਇੱਕ ਬਹੁਤ ਵੱਡਾ ਮੈਨੂੰ ਮਾਣ ਦਿੱਤਾ ਸੀ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਜਿਹੜਾ ਆ ਉਹ ਛ- ਛੱਡਿਆ ਨਹੀਂ ਜਾਊਗਾ, ਤੁਹਾਡੇ ਹੱਥ ਖੜੇ ਕਰਾਏ ਜਾਊਗੇ। ਮੈਂ ਇੱਕ ਤਿੰਨ ਚਾਰ ਅਹ, ਸਾਡੇ ਪਿੰਡ ਦੀਆਂ ਮੰਗਾਂ ਹੈਗੀਆਂ, ਮੈਂ ਲਿਖੀਆਂ, ਮੈਂ ਬੋਲ ਕੇ ਵੀ ਸੁਣਾ ਦਿੰਦਾ ਤੇ ਤੁਹਾਨੂੰ ਮੰਗ ਪੱਤਰ ਵੀ ਦਿੰਦਾ। ਪਿੰਡ ਵਿੱਚ ਇੱਕ ਧਰਮਸ਼ਾਲਾ ਹੈ ਜੀ, ਕੋਈ ਕਰੀਬ ਚਾਲੀ ਕੁ ਸਾਲ ਹੋ ਗਏ, ਉੱਥੇ ਕੋਈ ਵੀ ਸਰਕਾਰੀ ਗ੍ਰਾਂਟ ਜਿਹੜੀ ਅੱਜ ਤੱਕ ਨਹੀਂ ਆਈ ਤੇ ਜਿਹੜੇ ਪਿੰਡ ਵਾਸੀਆਂ ਨੇ ਆਪਣੇ ਕੋਲੋਂ ਪੈਸਾ ਇਕੱਠਾ ਕਰਕੇ ਕਈ ਵਾਰੀ ਉਹਦੀ ਮੁਰੰਮਤ ਕਰਾਈ, ਹੁਣ ਉਹ ਦੇ ਕਿਨਾਰੇ ਪਿਆ। ਮੈਂ ਕਹਿੰਦਾ ਵੀ ਇਹਦੀ ਜਿਹੜੀ ਆ ਪਹਿਲ ਦੇ ਆਧਾਰ ਤੇ ਜਿਹੜਾ ਇਹ ਕੀਤਾ ਜਾਵੇ। ਦੂਸਰਾ ਇੱਕ ਸ਼ਮਸ਼ਾਨ ਘਾਟ ਹੈ ਜੀ। ਸ਼ਮਸ਼ਾਨ ਘਾਟ ਦੇ ਵਿੱਚ ਮੇਰਾ ਖਿਆਲ ਇੱਕ ਸ਼ੈੱਡ ਆ ਛੋਟੀ ਜਿਹੀ ਥੱਲਿਓਂ, ਜਦੋਂ ਬਰਸਾਤ ਹੁੰਦੀ ਆ ਘਾਹ ਕਾਨੀ ਉੱਥੇ ਬਹੁਤ ਜ਼ਿਆਦਾ ਹੋ ਜਾਂਦੇ ਆ, ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਆ, ਨਾ ਉੱਥੇ ਪਾਣੀ ਦਾ ਪ੍ਰਬੰਧ ਆ। ਇਹ ਪਿੰਡ ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ ਕੋਈ ਪੱਕੀ ਜਗ੍ਹਾ ਨਹੀਂ, ਉਹ ਗਲੀ ਨਹੀਂ ਹੈ, ਕੱਚੀ ਗਲੀ ਆ। ਪਹਿਲਾਂ ਤਾਂ ਸੜਕ ਵੀ ਹੈ ਨਹੀਂ ਸੀ ਉੱਥੇ, ਰਸਤਾ ਵੀ ਹੈ ਨਹੀਂ ਸੀ। ਹੁਣ ਅਸੀਂ ਕਿਸੇ ਜ਼ਿਮੀਂਦਾਰ ਨਾਲ ਤਾਲਮੇਲ ਕਰਕੇ ਜਗ੍ਹਾ ਲਈ ਆ, ਉਹ ਰਸਤਾ ਹੈਗਾ। ਮੈਂ ਇਹ ਵੀ ਮੰਗਿਆ ਕਿ ਉਹ ਜਿਹੜਾ ਰਸਤਾ ਆ ਉਹ ਪੱਕਾ ਕਰਾਇਆ ਜਾਵੇ।
ਉਹਨੂੰ ਦੇ ਸੌ ਰੁਪਇਆ, ਦੋ ਸੌ ਦੇ ਦੇ। ਚਲੋ ਉਹ ਪਾਇਓ ਮੈਡਲ ਉਹਦੇ। ਹੋਰ ਬੱਚਾ ਕੋਈ ਇਨਾਮ ਤੋਂ ਬਾਹਰ ਰਹਿ ਗਿਆ ਹੋਵੇ ਭਾਈ ਦੱਸੋ। ਇਹਦਾ ਬੋਲਿਆ ਹੈਗਾ ਮੈਂ ਨਾਂ ਇਹਦਾ ਜੈਸਿਕਾ। ਉਹ ਕੁੜੀ ਕਿੱਥੇ ਗਈ? ਜਸਮੀਨ ਕੌਰ ਲੈ ਗਈ ਨਾ, ਮਿਲ ਗਿਆ। ਚੱਲ ਆਹ ਕੁੜੀ ਨੂੰ ਵੀ ਦੇ ਹੁਣ ਸੈਦਪੁਰ ਤੋਂ ਵਿਚਾਰੀ ਆਈ ਹੈ, ਇਹਦੇ ਵੀ ਪਾਓ ਮੈਡਲ। ਇਹ ਤੇਰਾ ਨਾਂ ਕੀ ਪੁੱਤ? ਬਲਜਿੰਦਰ ਸਿੰਘ, ਮਨਪ੍ਰੀਤ ਸਿੰਘ ਆ।
ਉਹ ਇੱਧਰ ਹੋ ਪੁੱਤ। ਹੈਲੋ ਸਰਦਾਰ ਸਾਹਿਬ, ਉਹ ਨਿਆਣਿਓ।
ਸਿੰਘ ਨਾਮ ਲਿਆ ਨਹੀਂ ਤੂੰ ਪੁੱਤ? ਸਾਰਿਆਂ ਚੋਂ ਫੇਰ ਸਾਡੇ ਸੈਦਪੁਰ ਦੀ ਕੁੜੀ ਤਿੰਨ ਸੌ ਤੇ ਲੈ ਪੁੱਤ, ਪਾਓ ਜੀ। ਅਮਨ ਅਮਨਦੀਪ ਕੌਰ ਆ ਨਾ,
ਹੈਲੋ। ਸਤਿਕਾਰਯੋਗ ਪੰਚਾਇਤ ਦੇ ਪਤਵੰਤੇ ਸੱਜਣ, ਨਵੇਂ ਤੇ ਪੁਰਾਣੇ ਦੋਨੇ ਪੰਚਾਇਤਾਂ ਵਾਲੇ, ਸੋ ਬਹੁਤ ਵਧੀਆ ਉਦਮ ਹੈ ਸਾਰੇ ਪਿੰਡ ਦੀ ਯੂਥ ਵੱਲੋਂ ਜਿਹੜਾ ਇਹ ਟੂਰਨਾਮੈਂਟ ਕਰਾਉਂਦੇ ਆ ਹਰ ਸਾਲ। ਬਹੁਤ ਬਹੁਤ ਸੋਹਣੀ ਗੱਲ ਆ ਔਰ ਟੂਰਨਾਮੈਂਟ ਹੋਣੇ ਵੀ ਚਾਹੀਦੇ ਆ, ਕਿਉਂਕਿ ਹੁਣ ਤਾਂ ਵੈਸੇ ਹੀ ਲੋਕ ਜਿਹੜੇ ਆ ਨਿਆਣੇ ਆ ਮੋਬਾਈਲਾਂ 'ਚ ਹੀ ਵੜੇ ਰਹਿੰਦੇ ਆ, ਸਰੀਰਕ ਤੌਰ ਤੇ ਕੋਈ ਕਸਰਤ ਨਹੀਂ ਕਰਦੇ, ਜਿਸ ਕਰਕੇ ਆਪਾਂ ਦੇਖਦੇ ਵੀ ਅੱਜ ਕੱਲ੍ਹ ਦੇ ਜਿਹੜੇ ਨਿਆਣੇ ਆ ਉਹਨਾਂ ਦੇ ਸਰੀਰ ਬੜੇ ਕਮਜ਼ੋਰ ਜਿਹੇ, ਛੋਟੇ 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 ਛੋਟਿਆਂ ਨੂੰ ਐਨਕਾਂ ਲੱਗ ਜਾਂਦੀਆਂ। ਉਹਦਾ ਕਾਰਨ ਇਹੀ ਹੁੰਦਾ ਕਿ ਬੱਚੇ ਜਿਹੜੇ ਆ ਉਹ ਸਰੀਰਕ ਤੌਰ ਤੇ ਕਸਰਤ ਘੱਟ ਕਰਦੇ ਆ। ਤੋ ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਨਿਆਣੇ ਜਿਹੜੇ ਆ ਜਿੰਨੇ ਪਹਿਲਾਂ ਜਵਾਨ ਹੁੰਦੇ ਸੀ ਓਨੇ ਨਾ ਹੋਣ, ਕਿਉਂਕਿ ਕਸਰਤ ਨਹੀਂ ਕਰਦੇ। ਤੇ ਸਾਡਾ ਸਰੀਰ ਇਸ ਤਰ੍ਹਾਂ ਦਾ ਬਣਿਆ ਹੁੰਦਾ ਵੀ ਜੇ ਜਿੰਨਾ ਆਪਾਂ ਇਹਨੂੰ ਵਰਤਾਂਗੇ, ਜਿੰਨੀ ਕਸਰਤ ਕਰਾਂਗੇ, ਓਨਾ ਹੀ ਵੱਡਾ ਹੁੰਦਾ। ਛੋਟੇ ਬੱਚਿਆਂ ਦਾ ਵਿਕਾਸ ਹੀ ਸੋਲਾਂ ਸਤਾਰਾਂ ਸਾਲ ਦੀ ਉਮਰ ਤੱਕ, ਜਿੰਨਾ ਇਹ ਜ਼ਿਆਦਾ ਖੇਡਣਗੇ ਓਨਾ ਹੀ ਲੰਬਾ ਚੌੜਾ ਸਰੀਰ ਬਣਦਾ। ਜੇ ਆਪਾਂ ਇਹਨਾਂ ਇਹ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਨਿਆਣੇ ਮੋਬਾਈਲ ਖੇਡਣਗੇ, ਫਿਰ ਉਹਨਾਂ ਦਾ ਸਰੀਰ ਵੀ ਉੱਦਾਂ ਦਾ ਹੀ ਹੋਊਗਾ, ਐਨਕਾਂ ਲੱਗੀਆਂ ਹੋਣਗੀਆਂ। ਸੋ ਬਹੁਤ ਵਧੀਆ ਉਦਮ ਹੈ ਵੀ ਨਿਆਣਿਆਂ ਨੂੰ ਖਿਡਾਉਂਦੇ ਆ ਔਰ ਟੂਰਨਾਮੈਂਟ ਵੀ ਕਰਵਾਉਂਦੇ, ਜਿਹਦੇ ਨਾਲ ਲੋ- ਹੋਰ ਲੋਕਾਂ ਨੂੰ ਵੀ ਉਤਸ਼ਾਹ ਮਿਲਦਾ। ਸੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਅੱਗੇ ਸਾਲ ਤੋਂ ਅਗਲੇ ਸਾਲ ਤੋਂ ਵੀ ਇਸੇ ਤਰ੍ਹਾਂ ਹੀ ਇਹ ਅਹ, ਆਪਣਾ ਟੂਰਨਾਮੈਂਟ ਕਰਾਉਣ ਲਈ ਯੋਗਦਾਨ ਪਾਉਣਗੇ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੇਡ ਹੈ, ਇਹਦੇ ਵਿੱਚ ਹੁੰਦਾ ਯਾਰ ਸਾਨ੍ਹਾਂ ਵਾਲਾ ਪੀੜ ਹੈ। ਅੱਜ ਤਾਂ ਬੱਬਰ ਸ਼ੇਰਾਂ ਦੇ ਮੁਕਾਬਲੇ ਹੈ, ਅਜੇ ਵੀ ਪੂਰੀ ਕੋਸ਼ਿਸ਼ ਹੈ, ਐਨ ਹੰਦੇ ਦੂਰ ਹੈ ਤੇ ਨੰਬਰ ਕਹਿੰਦੇ ਮੁਕੰਦਪੁਰੀਏ ਜਾਫੀ ਦੇ ਹਿੱਸੇ ਜੁੜ ਚੁੱਕਾ ਹੈ। ਤੇ ਦੂਜੇ ਪਾਸੇ ਵੀ ਦੇਖਦੇ ਹਾਂ ਕਿ ਚਾਰੇ ਜਾਫੀ ਸਾਧਪੁਰ ਦੇ ਬਿਲਕੁਲ ਤਿਆਰ ਬਰ ਤਿਆਰ ਹੈ। ਫੁਰਤੀ ਦੀ ਖੇਡ ਹੈ, ਚੁਸਤੀ ਦੀ ਖੇਡ ਹੈ।